भाई, मैं पहले अपने हिंदुस्तान के लिए, अपनी पंजाब की तरफ से अपने आर्मी वालों को ये बोलना चाहूँगा, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੇ ਹਿੰਦੁਸਤਾਨ ਲੜਦਾ ਤਾਂ ਵੀ ਮਾੜਾ, ਪਾਕਿਸਤਾਨ ਲੜਦਾ ਤਾਂ ਵੀ ਮਾੜਾ।
ਹਾਲਾਤ ਇਸ ਤਰ੍ਹਾਂ ਹੈ ਵੀ ਜਿਹੜਾ ਇਹ ਕਾਂਡ ਹੋਇਆ ਆਪਣੇ, ਇਹ ਗਲਤ ਹੋਇਆ ਜੀ।
ਜਿਹੜਾ ਅੱਜ ਕੱਲ੍ਹ ਹਾਲਾਤ ਹੈ, ਉਹ ਤੇ ਇਹੀ ਦੱਸਦੇ ਹੈ ਕਿ ਜੋ ਕੁਛ ਹੈ ਨਹੀਂ ਕਰ ਨਾ ਕਰਦੇ, ਉਹਨਾਂ ਅੱਗੇ ਐਡਵਾਂਸ ਕਰਨਾ ਸੀ।
ਗੌਰਮੈਂਟ ਬਹੁਤ ਵਧੀਆ ਚੀਜ਼ ਹੈ ਇਹ। ਇਹਨਾਂ ਨੂੰ ਬਿਮਾਰੀ ਦਾ ਇਲਾਜ ਚੱਕਿਆ ਜਾਊਗਾ ਇੱਕ ਵਾਰੀ ਸਾਰੀ ਦਾ, ਬਾਰ-ਬਾਰ ਤੇ ਨਾ ਧੱਕੇ ਖਾਏ, ਹੁਣ ਤਾਂ ਇਲਾਜ ਹੋ ਜਾਊਗਾ।
ਮਰਜੀ ਵਾਰ ਸਾਡੇ ਨਾਲ ਇੱਥੇ ਜੰਗ ਲੜਦੇ, ਅਸੀਂ ਪੰਜਾਬ ਦੇ ਲੋਕ ਪਿੱਛੇ ਹਟਣ ਵਾਲੇ ਨਹੀਂ ਹੈਗੇ।
ਪਹਿਲਾਂ ਵੀ ਟਾਈਮ ਤਾਂ ਉਹ ਵੀ ਮਾੜਾ ਹੀ ਤਾਂ, ਇਹਦੇ ਵਿੱਚ ਜਿਹੜਾ ਅੱਜ ਚੱਲ ਰਿਹਾ ਇਹਦੇ ਵਾਸਤੇ ਵੀ ਸਾਨੂੰ ਮਾੜਾ ਹੀ ਹੈ।
ਜੋ ਮਤਲਬ ਕਿ ਆਮ ਲੋਕ ਨੇ ਵਿਚਾਰੇ, ਉਹ ਜੰਗ ਦਾ ਨੁਕਸਾਨ ਤਾਂ ਹੁੰਦਾ ਹੀ ਹੈ ਨਾ। ਜੇ ਘਰੇ ਲੜਾਈ ਹੋਊਗੀ, ਆਪਣੇ ਆਪਣੇ ਘਰ ਘਰੇ ਲੜਾਈ ਹੋਊਗੀ, ਗੁਆਂਢੀ ਹੱਸਣਗੇ, ਮਜ਼ਾਕ ਉਡਾਉਣਗੇ।
ਅੱਜ ਦੀ ਜਿਹੜੀ ਨਵੀਂ ਜਨਰੇਸ਼ਨ ਆ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ।
ਕਿ ਦੋਨੇ ਕੰਟਰੀਜ਼ 'ਚ ਆਣੀ, ਇਹ ਨਹੀਂ ਮੈਂ ਕਹਿੰਦਾ ਵੀ ਮੈਂ ਇੰਡੀਆ 'ਚ ਆ ਤੇ ਇੰਡੀਆ ਨੂੰ ਕਹਿ ਰਿਹਾ, ਮੈਂ ਦੋਨੇ ਤਰਫ ਤੇ ਆਣੀ ਸੀਗੀ। ਤੁਸੀਂ ਦੇਖਿਓ ਹੁਣ ਦੋ ਚਾਰ ਪੰਜ ਦਿਨ ਹੋਏ ਸੀ ਹਜੇ, ਇਹਦਾ ਅਸਰ ਤੁਸੀਂ ਦੇਖ ਲਿਆ ਹੋਣਾ, ਇੰਡੀਆ 'ਚ ਦੇਖ ਲਿਆ ਹੋਣਾ, ਆਪਾਂ ਇੰਡੀਆ 'ਚ ਰਹਿ ਰਹੇ ਹਾਂ। ਠੀਕ ਹੈ, ਪੈਟਰੋਲ ਪੰਪ ਤੇ ਲਾਈਨਾਂ ਲੱਗ ਚੁੱਕੀਆਂ, ਸਟਾਕ ਕਰ ਰਹੇ ਨੇ ਲੋਕ, ਠੀਕ ਹੈ ਜੀ, ਆਪਣਾ ਰਾਸ਼ਨ ਸਟਾਕ ਕਰ ਰਹੇ ਸੀਗੇ ਸਾਰਾ, ਮਤਲਬ ਫਾਈਨੈਂਸ਼ੀਅਲੀ ਬਹੁਤ ਜ਼ਿਆਦਾ ਦਿੱਕਤ ਆਣੀ ਸੀ ਇਸ ਚੀਜ਼ ਦੀ।
ਜੰਗ ਦਾ ਦੋਵੇਂ ਧਿਰਾਂ ਨੂੰ ਨੁਕਸਾਨ ਆ। ਦੇਖੋ, ਆਮ ਪਬਲਿਕ ਦਾ ਨੁਕਸਾਨ ਹੁੰਦਾ।
ਕਿਉਂ ਮਰਦੀ ਗਰੀਬ ਜਨਤਾ? ਬੜੇ ਲੋਕਾਂ ਦਾ ਕੁਛ ਨਹੀਂ ਜਾਂਦਾ। ਉੱਧਰ ਵੀ ਪਾਕਿਸਤਾਨ ਮਰੂੰਗੇ, ਉੱਥੇ ਵੀ ਗਰੀਬ ਮਰੂੰਗੇ, ਇੱਥੇ ਮਰੂੰਗੇ, ਇੱਥੇ ਵੀ ਗਰੀਬ ਮਰੂੰਗੇ।
ਵੇਖੋ ਜੀ, ਜੰਗ ਤੇ ਤਾਂ ਸਾਰੇ ਆਪਣੇ ਬੰਦੋਂ ਨੂੰ ਹੀ ਨੁਕਸਾਨ ਹੈਗਾ। ਜੰਗ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਜਨਤਾ ਦੇ ਉੱਪਰ ਹੀ ਪੈਂਦਾ ਹੈ, ਇਹਨਾਂ ਨੇਤਾ ਦੇ ਉੱਪਰ ਕੁਝ ਨਹੀਂ ਹੋਣਾ।
ਅਸੀਂ ਪੰਜਾਬ ਦੇ ਲੋਕ, ਇਹ ਸਾਡੀਆਂ ਜਿਹੜੀਆਂ ਜਿੰਨੀਆਂ ਵੀ ਲੜਾਈਆਂ ਅੱਜ ਤੋਂ ਚੱਲਦੀਆਂ ਆ ਰਹੀਆਂ ਨੇ, ਇਹ ਖੈਬਰ ਦਰਰੇ ਤੋਂ ਜਿੰਨੇ ਵੀ ਇੱਧਰ ਨੂੰ ਸਾਰੇ ਆਕਰਾਂਤਾਕਾਰੀ ਆਏ ਹੈ, ਅਸੀਂ ਇਹਨਾਂ ਦਾ ਨਾਲ ਡਟ ਕੇ ਮੁਕਾਬਲਾ ਕੀਤਾ ਹੈ ਤੇ ਅਸੀਂ ਇਸ ਤੋਂ ਕਦੇ ਵੀ ਡਰਨ ਵਾਲੇ ਨਹੀਂ ਹੈ। ਜਿੰਨੀ ਮਰਜ਼ੀ ਵਾਰ ਸਾਡੇ ਨਾਲ ਇੱਥੇ ਜੰਗ ਲੜਦੇ, ਅਸੀਂ ਪੰਜਾਬ ਦੇ ਲੋਕ ਪਿੱਛੇ ਹਟਣ ਵਾਲੇ ਨਹੀਂ ਹੈਗੇ, ਬਿਲਕੁਲ ਵੀ ਹਟਣ ਵਾਲੇ ਨਹੀਂ ਹੈ। ਅਸੀਂ ਇੰਡੀਆ ਦੇ ਨਾਲ ਆ।
ਤੇ ਪਠਾਨ ਉੱਥੇ ਦੇਖਿਆ ਸੀ, ਅੱਜ ਸ਼ੀਸ਼ੇ ਹੈ, ਇਹਦੇ ਉੱਤੇ ਮਿੱਟੀ ਫੇਰ ਦਿੱਤੀ ਜਾਂਦੀ ਸੀ, ਕੋਈ ਬੰਦਾ ਬਾਹਰ ਨਹੀਂ ਸੀ। ਬਸ ਜਿਹੜੀ ਲਾਈਟ ਹੈ ਮੋਰਚੇ ਵਿੱਚ, ਮੋਰਚਾ ਪੱਟ ਕੇ ਜੇ ਅੱਗੇ ਹੁੰਦਾ ਸੀ ਐਲਟਾ ਬਣਨਾ, ਉਹਦੇ ਅੱਗੇ ਜਾ ਕੇ ਇੰਨਾ ਦੀਵਾ ਰੱਖਿਆ ਹੁੰਦਾ ਸੀ, ਦੀਵਾ ਰੱਖਣ ਜਗ੍ਹਾ ਜਾਂ ਡਿਊਟੀ ਦੇ ਉੱਤੇ ਦੀਵਾ ਰੱਖ ਲੈਂਦੇ ਸੀ। ਬਸ ਬੰਦੇ ਨੂੰ ਅੰਦਰ ਤੋਂ ਬਾਹਰ ਲਾਈਟ ਨਹੀਂ ਸੀ ਆਉਣ ਦਿੰਦੇ।
ਨਹੀਂ, ਅਟੈਕ ਹੁਣ ਕੰਮ ਇਹ ਇਸ ਤਰ੍ਹਾਂ ਦਾ ਕਰਨਾ ਚਾਹੀਦਾ ਗੌਰਮੈਂਟ ਨੂੰ ਵੀ ਇੱਕ ਪਾਸੇ ਕਰ ਦੇਵੇ, ਦੁਬਾਰਾ ਹਿੰਮਤ ਹੀ ਨਾ ਪਵੇ ਉਹਦੀ ਇਹ ਕੰਮ ਕਰਨੇ ਦੀ। ਨਹੀਂ, ਉਸ ਟਾਈਮ ਮੇਰੀ ਉਮਰ ਤੇਰਾਂ ਸਾਲ ਦੀ ਸੀ ਜੀ। ਇੱਥੇ ਦੇ ਮੋਰਚੇ ਉਸ ਟਾਈਮ ਤਾਂ ਬਹੁਤ ਬੁਰੀ ਹਾਲਤ ਸੀ, ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਹੈ ਮਤਲਬ ਕਿਆ ਇਹ ਲੜਾਈ। ਉਸ ਟਾਈਮ ਤਾਂ ਲਾਈਟ ਵੀ ਨਹੀਂ ਦੀ ਆਉਂਦੀ, ਮੋਰਚੇ ਪੱਟੇ ਉਹਦੇ ਗਲੀਆਂ 'ਚ, ਉਹਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਦੇ ਉਹਦੇ 'ਚ ਵੜ ਜਾਂਦੇ ਤੇ ਜਾ ਕੇ। ਜਦੋਂ ਜਦ ਵੀ ਜਹਾਜ਼ ਆਉਂਦਾ ਤਾਂ ਇੱਥੇ ਜਾ ਕੇ ਅਮੁੱਲਾ ਪਰ ਗਿਰਿਆ ਤਾਂ ਇੱਕ ਇੱਕ ਅੰਬਾਲੇ ਜਾ ਕੇ ਗਿਰਿਆ ਜਹਾਜ਼।
ਜਦੋਂ ਇੱਥੇ ਦੀ ਗਿਆ ਨਿਕਲ ਕੇ, ਬਹੁਤ ਦੁਨੀਆ ਭੱਜ ਭੱਜ ਕੇ ਆਪਣੇ ਮੋਰਚਿਆਂ 'ਮ ਵੜ ਜਾਂਦੀ ਸੀ ਉਸ ਟਾਈਮ। ਨਹੀਂ ਖੋਏ ਨੂੰ ਹੁਣ ਤਾਂ ਉੱਦਾਂ ਦਾ ਕੋਈ ਡਰ ਨਹੀਂ, ਉਸ ਟਾਈਮ ਤਾਂ ਬਹੁਤ ਡਰ ਤਾ। ਉਸ ਟਾਈਮ ਤਾਂ ਆਪਣੇ ਕੋਲ ਇੰਨੇ ਉਹ ਵੀ ਨਹੀਂ ਸੀ ਨਾ ਮਸ਼ੀਨਰੀ ਮਸ਼ੀਨਰੀ ਜਿੰਨੀ ਅੱਜ ਕੱਲ੍ਹ ਗੌਰਮੈਂਟ ਦੀ ਟੈਕਨੋਲੋਜੀ ਬਹੁਤ ਵਧੀਆ ਹੈ। ਉਸ ਟਾਈਮ ਕਿੱਥੇ ਤਾਂ ਇੰਨਾ।
ਉੱਧਰ ਵੀ ਗਰੀਬ ਬੰਦੇ ਨੇ, ਇੱਧਰ ਵੀ ਗਰੀਬ ਹੈ, ਪਰ ਜਿਹੜੇ ਲੋਕ ਕੁਛ ਐਂਟੀ ਸੋਸ਼ਲ ਐਲੀਮੈਂਟ ਹੈ, ਉਹ ਸਾਨੂੰ ਸਭ ਨੂੰ ਤੰਗ ਕਰ ਰਿਹਾ ਹੈ। ਅਤੇ ਹੁਣ ਸਾਡੀ ਇਹ ਬੇਵਸੀ ਬਣ ਗਈ ਅਟੈਕ ਕਰਨਾ, ਕਿਉਂਕਿ ਦਸਵੇਂ ਪਾਤਸ਼ਾਹੀ ਦਾ ਸ਼ਬਦ ਹੈ, ਚੂਕਰ ਆਜ ਹਮੂ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਬੇ ਸ਼ਮਸ਼ੀਰੇ ਦਸਤ। ਵੀ ਅਸੀਂ ਸਾਰੇ ਉਹ ਵੇਖ ਲਏ, ਇਹ ਪਾਕਿਸਤਾਨ ਦੇ ਜੋ ਅੱਤਵਾਦ ਪਾਕਿਸਤਾਨ ਪਾਲ ਰਿਹਾ ਉਹਨਾਂ 'ਤੇ ਕੰਟਰੋਲ ਨਹੀਂ ਕਰਦਾ। ਇਸ ਕਰਕੇ ਜੋ ਇਹ ਕਦਮ ਚੁੱਕਿਆ ਜਾਇਜ਼ ਚੁੱਕਿਆ। ਬਾਹਰਲੇ ਦੇਸ਼ ਦਾ ਪੁੱਤ ਕੋਈ ਕਹਿੰਦਾ ਚੰਗਾ, ਕੋਈ ਕਹਿੰਦਾ ਮਾੜਾ, ਪਰ ਅਸੀਂ ਤਾਂ ਜੋ ਪੈਸਾ ਡਿਵੈਲਪਮੈਂਟ ਵੱਲ ਲਾਉਣਾ ਸੀ ਉਹ ਅਸੀਂ ਆਪਣੇ ਜੰਗੀ ਸਮਾ ਜੰਗਾਂ ਵਿੱਚ ਲਾ ਰਹੇ ਹਾਂ। ਸਾਡੇ ਬੱਚੇ ਵਿਚਾਰੇ ਬੇਰੁਜ਼ਗਾਰ ਬੇਰੁਜ਼ਗਾਰ ਨੇ। ਸਾਡੀਆਂ ਮਾਵਾਂ ਧੀਆਂ ਵਰਗੀਆਂ, ਸਵੇਰੇ ਤੁਸੀਂ ਤਿੰਨ ਵਜੇ ਉੱਠ ਕੇ ਦੇਖਿਓ, ਤਿੰਨ ਵਜੇ ਉੱਠ ਕੇ ਵੇਖਿਓ, ਤਿੰਨ ਵਜੇ ਉਹ ਘਰ ਬਗਲਾ ਪਾਇਆ ਹੁੰਦਾ ਭੈਣਾਂ ਨੇ, ਉਹ ਕਚਰਾ ਚੁਗਦੀਆਂ ਫਿਰਦੀਆਂ ਹੁੰਦੀਆਂ ਨੇ, ਬੋਤਲਾਂ ਖਾਲੀ ਬੋਤਲਾਂ, ਉਹ ਪੇਟ ਵਿੱਚ ਗੁਜ਼ਾਰਾ ਕਰਦੀਆਂ ਨੇ ਉਹਨਾਂ ਉੱਤੇ। ਦੇਖੋ, ਇਸ ਕਰਕੇ ਲੜਾਈ ਦਾ ਪੁੱਤ ਬਹੁਤ ਅਸਰ ਤਾਂ ਮਾੜਾ ਹੀ ਹੁੰਦਾ ਹੈ। ਜਿਵੇਂ ਕਾਲਿੰਗਾ ਦੀ ਲੜਾਈ ਹੋਈ ਸੀ, ਅਸ਼ੋਕ ਮਹਾਰਾਜਾ ਅਸ਼ੋਕ ਸੀ, ਅਸ਼ੋਕ ਨੇ ਕਲਿੰਗਾ ਨੂੰ ਜਿੱਤ ਲਿਆ, ਫਿਰ ਵੀ ਅਸ਼ੋਕ ਦਾ ਮਨ ਬਹੁਤ ਦੁਖੀ ਹੋਇਆ ਮਹਾਰਾਜਾ। ਉਹ ਕਹਿੰਦਾ ਮੈਂ ਦੂਜਿਆਂ ਨੂੰ ਮਾਰ ਕੇ ਮੈਂ ਆਪ ਸੁੱਖ ਪ੍ਰਾਪਤ ਕਰਦਾ, ਇਹ ਬਹੁਤ ਮਾੜੀ ਗੱਲ ਹੈ। ਤਾਂ ਉਹਨਾਂ ਨੇ ਨਾ ਮੁੜ ਕੇ ਵਾਰ ਨੂੰ ਤੋਬਾ ਹੀ ਕਰਤੀ। ਜਾਪਾਨ ਨੇ ਵੀ ਵਾਰ ਨੂੰ ਤੋਬਾ ਕੀਤੀ ਹੋਈ ਹੈ ਵੀ ਮੈਂ ਲੜਾਈ ਨਹੀਂ, ਜੰਗ ਨਹੀਂ ਕਰਦਾ ਹਾਂ, ਜੰਗ ਕਰੂੰਗਾ ਮੈਂ, ਮੇਰੇ ਲੋਕ ਗਰੀਬ ਲੋਕ ਨੇ ਮਾਰੇ ਜਾਣਗੇ। ਇਸ ਕਰਕੇ ਭਾਈ ਗਲ ਪਿਆ ਢੋਲ ਤਾਂ ਵਜਾਉਣਾ ਹੀ ਪੈਂਦਾ। ਜੇ ਪਾਪੀ ਬੰਦਾ ਹੁਣ ਨਹੀਂ ਹਟਦਾ, ਸਾਨੂੰ ਨੁਕਸਾਨ ਪਹੁੰਚਾਈ ਜਾਂਦਾ ਹੈ, ਕਦੇ ਹਿੰਦੂ ਮਾਰਤੇ, ਕਦੇ ਕੁਛ ਮਾਰਤਾ, ਇਹ ਵੀ ਮਾੜੀ ਗੱਲ ਹੈ। ਕਿਉਂਕਿ ਦਸਵੇਂ ਪਾਤਸ਼ਾਹ ਦੇ ਅਨੁਸਾਰ ਕਿਹਾ ਵੀ ਜਦੋਂ ਸਾਰੇ ਹੀਲੇ ਵਸੀਲੇ ਤੁਹਾਡੇ ਫੇਲ ਹੋ ਜਾਣ ਤਾਂ ਤਲਵਾਰ ਚੱਕਣਾ ਜਾਇਜ਼ ਹੈ।
ਕੋਈ ਹੱਲ ਨਹੀਂ ਹੈ, ਕਿਉਂਕਿ ਇਹ ਹਿੰਦੁਸਤਾਨ ਪਾਕਿਸਤਾਨ ਇੱਕੋ ਮੁਲਕ ਸੀਗਾ, ਇੱਕੋ ਦੇ ਟੁਕੜੇ ਦੋ ਹੋਏ ਨੇ ਅਤੇ ਉਹ ਟਿਕਦੇ ਨਹੀਂ ਹੈ। ਇੱਧਰ ਵੀ ਇਹ ਵੀ ਲੜੀ ਜਾਂਦੇ, ਉਹ ਵੀ ਲੜੀ ਜਾਂਦੇ ਨੇ। ਕਿਹਨੂੰ ਹਟਾ ਪਾਕਿਸਤਾਨ ਨਹੀਂ ਮਿਲ ਸਕਦਾ।
ਸਮਾਂ ਆ ਗਿਆ।
ਦੇਖੋ, ਸਮਾਂ ਆਵੇ ਨਾ ਆਵੇ, ਲੇਕਿਨ ਪਾਕਿਸਤਾਨ ਹਿੰਦੁਸਤਾਨ ਦੇ ਨਾਲ ਨਹੀਂ ਮਿਲੇਗਾ।
ਕਦੇ ਵੀ ਸਾਰੀ ਜ਼ਿੰਦਗੀ। ਮੈਂ ਪਾਕਿਸਤਾਨ ਜਾ ਕੇ ਆਇਆ ਵਾਂ, ਲਾਹੌਰ ਗਿਆ ਵਾਂ ਮੈਂ, ਹਾਂਜੀ। ਉੱਦਾਂ ਦੇ ਲੋਕ ਵੈਸੇ ਮਾੜੇ ਨਹੀਂ ਹੈ, ਉੱਧਰ ਦੀ ਪਬਲਿਕ ਨਹੀਂ ਮਾੜੀ, ਕਿਉਂਕਿ ਮੈਂ ਉੱਥੇ ਦੋ ਦਿਨ ਰਿਹਾ ਲਾਹੌਰ, ਕੋਈ ਇਸ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਆਮ ਪਬਲਿਕ ਆਮ ਪਬਲਿਕ ਵਾਂਗਣ ਮਿਲਦੇ ਜੁਲਦੇ ਨੇ। ਕੀ ਪਤਾ ਹੁਣ ਤਾਂ ਉਹਨਾਂ ਨੂੰ ਪਤਾ ਹੋ ਸਕਦਾ। ਦੇਖੋ, ਗੱਲ ਇਹ ਹੈ ਵੀ ਉਹ ਅਵਾਮ, ਉੱਧਰ ਦੇ ਲੋਕ ਅੱਛੇ ਮਾੜੇ ਨਹੀਂ ਹੈ। ਮੈਂ ਉੱਥੇ ਦੋ ਦਿਨ ਰਿਹਾ ਸੀਗਾ, ਬਹੁਤ ਦੇਰ, ਮੇਰੇ ਖਿਆਲ ਦਸ ਬਾਰਾਂ ਸਾਲ ਹੋ ਗਏ ਜਦ ਗਿਆ ਸੀ ਮੈਂ। ਲਾਹੌਰ ਗਿਆ ਸੀਗਾ, ਪਾਕਿਸਤਾਨ ਦੇ ਉਹ ਗੁਰਦੁਆਰਾ ਸਾਹਿਬ ਦੇਖਣ ਗਿਆ ਸੀ ਮੈਂ, ਹਾਂਜੀ। ਬੱਚੇ ਵੀ ਮੇਰੇ ਨਾਲ ਸੀਗੇ, ਕੋਈ ਇਸ ਤਰ੍ਹਾਂ ਦਾ ਰੌਲਾ ਗੋਲਾ ਨਹੀਂ ਸੀਗਾ। ਲੇਕਿਨ ਰੌਲਾ ਗੋਲਾ ਤਾਂ ਇਹ ਪੋਲੀਟੀਕਲ ਬੰਦੇ ਪਾਉਂਦੇ ਜਿੰਨੇ ਵੀ ਹੈ।
ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਜੀ, ਅਸੀਂ ਤਾਂ ਰੋਜ਼ ਹੀ ਦੇਖਦੇ ਹੁੰਦੇ ਤੇ ਗਲੀਆਂ ਦੇ ਵਿੱਚ ਮ ਲੋਕਾਂ ਦੀ ਜੋ ਇੱਕ ਲਾਈਟ ਬਲਦੀ ਆ, ਉਹਨੂੰ ਵੀ ਬੰਦ ਕਰਵਾਉਂਦੇ ਤੇ ਕਿ ਹੁਣ ਤਾਂ ਅੱਜ ਕੱਲ੍ਹ ਹੈ ਹੀ ਨਹੀਂ ਕੋਈ ਇੱਦਾਂ ਦੀ। ਉਸ ਟਾਈਮ ਤਾਂ ਬਹੁਤ ਜ਼ਿਆਦਾ ਹੋਤਾ ਨਾ ਕਿ ਹਾਲਾਤ ਵੀ ਬਹੁਤ ਖਰਾਬ ਤੇ ਥੋ ਜਗ੍ਹਾ ਜਗ੍ਹਾ ਬੰਬ ਗਿਰਦੇ ਤੇ। ਅੱਜ ਬਲੈਕ ਆਊਟ ਦਾ ਮਤਲਬ ਇਹੀ ਹੈ ਜੀ ਵੀ ਮਤਲਬ ਜੇ ਕੋਈ ਵੀ ਅਟੈਕ ਹੁੰਦਾ ਏ, ਉਹਦੇ ਵਾਸਤੇ ਮਤਲਬ ਆਪਣਾ ਚੌਕਸ ਰਹੋ। ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ, ਆਪਣੇ ਮੋਰਚੇ 'ਚ ਜਾ ਕੇ ਬੈਠੋ।
ਇੰਨੀ ਦੂਰ ਸੀ, ਅੱਜ ਨੂੰ ਤੋਂ ਸਾਹਮਣੇ ਦੁਕਾਨ ਹੈ, ਇੱਥੇ ਮੋਰਚਾ ਬਣਿਆ ਹੋਇਆ ਸੀ ਮਿਲਟਰੀ ਵਾਲਿਆਂ ਦਾ। ਬਾਹਰ ਗਏ ਨਹੀਂ, ਉਹਦੇ ਹਲਟ ਕਰਕੇ ਬੁਲਾ ਲੈਂਦੇ ਸੀ, ਪੂਰੀ ਸ਼ਨਾਖਤ ਕਰਕੇ ਫਿਰ ਛੱਡਿਆ ਜਾਂਦਾ ਸੀ, ਨਹੀਂ ਛੱਡਦੇ ਨਹੀਂ ਸੀ।
ਤੇ ਆਪਣਾ ਡਿਫੈਂਸ ਸਿਸਟਮ ਕਿਵੇਂ ਕੰਮ ਕੀਤਾ ਉਹਨਾਂ ਨੇ ਜੀ, ਜੋ ਵੀ ਉਹਨਾਂ ਨੇ ਜੋ ਜੋ ਅਪਡੇਟਸ ਆਪਾਂ ਨੂੰ ਨਿਊਜ਼ ਤੋਂ ਮਿਲੀਆਂ। ਦੇਖੋ, ਮੈਂ ਦੇਖਣ ਤਾਂ ਗਿਆ ਨਹੀਂ, ਨਿਊਜ਼ ਤੋਂ ਹੀ ਪਤਾ ਲੱਗ ਰਿਹਾ, ਟੀਵੀ ਦੇ ਥਰੂ ਜਾਂ ਸੋਸ਼ਲ ਮੀਡੀਆ ਥਰੂ ਪਤਾ ਲੱਗ ਰਿਹਾ ਵੀ ਉਹ ਮਿਜ਼ਾਈਲ ਗੇਰ ਰਹੇ ਸੀਗੇ ਆਪਣੇ ਡਿਫੈਂਸ ਸਿਸਟਮ ਜੋ ਰੂਸ ਤੋਂ, ਸ਼ਾਇਦ ਰੂਸ ਤੋਂ ਖਰੀਦਿਆ ਸੀਗਾ ਉਹਨਾਂ ਨੇ, ਤੇ ਉਹਨਾਂ ਨੇ ਬੜਾ ਵਧੀਆ ਉਹਨੂੰ ਰਸਤੇ 'ਚ ਨਸ਼ਟ ਕਰਿਆ, ਹਨਾ। ਉਹ ਵਧੀਆ ਸਿਸਟਮ ਸੀਗਾ, ਬਹੁਤ ਸਟਰੋਂਗ ਹੈ ਇੰਡੀਆ ਵੀ, ਐਵੇਂ ਨਹੀਂ ਹੈ ਜੀ।